ਲੋ ਹੁਣ ਥੋੜੇ ਜਿਹਾ ਤੁਸੀਂ ਲੇਟ ਆਏ। ਵਿਕਾਸ। ਜਿਹੜੀ ਮੈਂ ਹੱਥ ਬੰਨ੍ਹ ਕੇ ਗੌਰ ਰੱਖੇ, ਬਸ ਸਾਡੇ ਪਿੰਡ ਦੀ ਗੌਰ ਰੱਖਣੀ ਹੈ, ਠੀਕ ਹੈ ਜੀ। ਜਿਹੜੀ ਗੌਰ ਤੇ ਬਿਨਾਂ ਗੱਲ ਨਹੀਂ ਬਣਨੀ। ਤੁਸੀਂ ਹੋ ਸਾਡੇ ਮੁੱਖ ਮੰਤਰੀ ਆ, ਤੁਸੀਂ ਹੋ ਸਭ ਕੁਝ ਹੈ, ਠੀਕ ਹੈ। ਤੁਹਾਨੂੰ ਵੀ ਉਦੋਂ ਵੀ ਮੈਂ ਇਹੀ ਕਿਹਾ ਸੀ ਵੀ ਕੰਮ ਤੁਹਾਤੇ ਲੈਣਾ। ਅਸੀਂ ਭਗਵੰਤ ਮਾਨ ਨੂੰ ਨਹੀਂ ਜਾਣਦੇ, ਅਸੀਂ ਨਾ ਕੇਜਰੀਵਾਲ ਨੂੰ ਜਾਣਦੇ।
ਹਾਂਜੀ, ਹਾਂਜੀ। ਨਹੀਂ,
ਠੀਕ ਹੈ, ਕੰਮ ਤੁਸੀਂ ਕਰਨੇ ਆ।
ਆਉਣ ਵਾਲੇ ਸਮੇਂ 'ਚ ਤੁਹਾਨੂੰ ਤੁਹਾਡੇ ਕੰਮ ਨੇ ਜਿਤਾਉਣਾ।
ਹਾਂ, ਬਸ। ਜਿਤਾਉਣਾ, ਹਾਂਜੀ।
ਜਿਹੜੇ ਪਹਿਲਾਂ ਹਾਰੇ ਆ, ਉਹ ਉਹਨਾਂ ਨੂੰ ਉਹਨਾਂ ਦੇ ਕੰਮ ਨੇ ਹਰਾਇਆ। ਠੀਕ ਹੈ ਜੀ।
ਤੁਸੀਂ ਅੱਜ ਆਏ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਧੰਨਵਾਦ ਕਰਦੇ ਹਾਂ।
ਜਗਮੋਹਨ ਕੰਗ ਸਾਹਿਬ ਇੱਕ ਵਾਰ ਤੂੰ ਹਰਾਤਾ।
ਅੱਜ ਗੇੜਾ ਮਾਰ ਜੇ ਕਰੋ ਜੀ।
ਮੈਂ ਕਿਹਾ ਜੀ ਮੈਂ ਨਹੀਂ ਹਰਾਇਆ, ਤੁਹਾਨੂੰ ਤੁਹਾਡੇ ਕੰਮ ਨੇ ਹਰਾਇਆ।
ਸੱਚੀ ਗੱਲ ਹੈ, ਸੱਚ ਹੈ।
ਠੀਕ ਹੈ ਜੀ, ਮੈਂ ਨਹੀਂ ਹਰਾਉਂਦਾ ਮੈਂ ਕਿਸੇ ਨੂੰ, ਨਾ ਮੈਂ ਹਰਾ ਸਕਦਾ।
ਜਿਹੜਾ ਕੰਮ ਨਾ ਕਰੇ ਜੀ, ਹਾਂ, ਮੈਂ ਤਾਂ ਸੱਚੀ ਕਹਿੰਦੀ ਉਹਨੂੰ ਬਦਲੋ।
ਹਾਂ, ਬਿਲਕੁਲ।
ਨਹੀਂ, ਨਹੀਂ, ਤੁਹਾਨੂੰ ਨਹੀਂ ਅਸੀਂ ਬਦਲਣਾ, ਗੌਰ ਸਾਡੀ ਰੱਖੋ ਬਸ।
ਲੋਕ ਮੈਨੂੰ ਕਹਿੰਦੇ ਹੁੰਦੇ ਆ, ਕਹਿੰਦੇ ਦਲ ਬਦਲ ਲੈਂਦਾ, ਕਦੇ ਉਹਦੇ ਮਾ ਚਲੇ ਜਾਂਦਾ, ਕਦੇ ਉਹਦੇ ਚ।
ਇਹ ਸੱਚੀ ਗੱਲ ਬੋਲ
ਨਹੀਂ ਬਦਲਦਾ ਮੈਂ, ਕੰਮ ਕਰਨੇ ਵਾਲੇ।
ਅੱਛਾ ਜੀ। ਕੀ ਨਹੀਂ ਬਣਿਆ ਵੀਰੇ?
ਸਰਪੰਚ ਦੀ ਪੰਚਾਇਤ ਨਹੀਂ ਚੁਣੀ ਗਈ ਜੀ, ਉਹ ਰਿਜ਼ਰਵ ਸੀਟ ਆਈ ਹੈ ਜੀ ਬਾਰ-ਬਾਰ ਤੋਂ, ਸਿਰਫ 15 ਵੋਟਾਂ।
ਅੱਛਾ, ਉਹ ਤੁਹਾਡੇ ਪਰ ਤੁਸੀਂ ਪਹਿਲਾਂ ਵੀ ਮਸਲਾ ਲੈ ਕੇ ਆਏ ਸੀ।
ਜੀ, ਹਾਂਜੀ।
ਹੁਣ ਕੀ ਕਰਨਾ ਉਹਦਾ? ਹੁਣ ਉਹਦੀ ਦੁਬਾਰਾ?
ਪੁਰਾਣੇ ਸਰਪੰਚ ਚੱਲੀ ਜਾਣ ਦਿਓ ਜੀ, ਇਹ ਸਰਪੰਚ ਹੈ ਪੁਰਾਣਾ।
ਅੱਛਾ, ਬਸ ਤੁਸੀਂ ਲੱਗੇ ਰਹੋ ਫਿਰ।
ਲੱਗੇ ਵੀ ਤਾਂ ਹੈ ਜੀ, ਪਰ
ਅੱਛਾ, ਨਹੀਂ, ਤੁਹਾਡੇ ਕੋਲ ਲੀਗਲੀ ਪਿੰਡ ਸਹਿਮਤ ਹੈ? ਫਿਰ ਇਹ ਐਂ ਕਰੋ, ਐਸਡੀਐਮ ਨੂੰ ਕਾਲ ਕਰੋ, ਕੱਲ ਨੂੰ ਐਸਡੀਐਮ ਨੂੰ ਮਿਲਿਓ।
ਠੀਕ ਹੈ।
ਠੀਕ ਹੈ, ਉਹ ਤੁਹਾਡਾ ਮਸਲੇ ਦਾ ਹੱਲ ਹੈ। ਉਹਨੂੰ ਕਹਿ ਦਿਓ ਮੈਡਮ ਨੇ ਕਿ ਇਹਨਾਂ ਦੀ ਸਾਰੀ ਗੱਲਬਾਤ ਸੁਣ ਕੇ ਇਹਨਾਂ ਦਾ ਕੰਮ ਹਾਂਜੀ।
ਨਮਸਕਾਰ ਜੀ। ਅੱਜ ਤੁਸੀਂ ਅਕਾਲਗੜ੍ਹ ਦੇ ਵਿੱਚ ਆਏ ਹੋ, ਇੱਥੇ ਕੀ ਪ੍ਰੋਗਰਾਮ ਸੀਗਾ ਜੀ?
ਜੀ, ਅਸੀਂ ਕਾਫੀ ਸਾਰੇ ਪਿੰਡਾਂ 'ਚ, ਸਾਡਾ ਚਾਰ ਪੰਜ ਪਿੰਡਾਂ 'ਚ ਦੌਰਾ ਸੀਗਾ, ਵੱਖ-ਵੱਖ ਪਿੰਡਾਂ 'ਚ ਉਦਘਾਟਨ ਕੀਤੇ।
ਜੀ।
ਤੇ ਇੱਥੇ ਅਸੀਂ ਅੱਜ ਜਿਹੜਾ ਗਰਾਊਂਡ ਦਾ ਉਦਘਾਟਨ ਕਰ ਰਹੇ ਹਾਂ, ਮਾਜਰਾ 'ਚ, ਚੰਦੋ 'ਚ, ਚੰਦਪੁਰ ਦੇ ਵਿੱਚ।
ਜੀ।
ਅਸੀਂ ਬਹੁਤ ਸਾਰੇ ਪਿੰਡਾਂ 'ਚ ਅੱਜ ਲਗਾਤਾਰ ਜਿਹੜੇ ਗਰਾਊਂਡਾਂ ਤੇ ਪਾਰਕਾਂ ਦੇ ਉਦਘਾਟਨ ਕੀਤੇ ਨੇ।
ਜੀ।
ਐਂਡ ਸਾਡੀ ਸਰਕਾਰ ਦਾ ਤੇ ਮਿਸ਼ਨ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ। ਤੇ ਇਸੇ ਲੜੀ ਦੇ ਤਹਿਤ ਪਿੰਡਾਂ 'ਚ ਗਰਾਊਂਡ ਬਣਾਉਣੇ ਬਹੁਤ ਜ਼ਰੂਰੀ ਹੈ ਤਾਂ ਕਿ ਨੌਜਵਾਨਾਂ ਜਿਹੜੇ ਉਹ ਸਹੀ ਪਾਸੇ ਲੱਗ ਸਕਣ।
ਜੀ।
ਸੋ ਸਾਰੇ ਅਕਾਲਗੜ੍ਹ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਸਰਪੰਚ ਸਾਹਿਬ ਨੂੰ ਬਹੁਤ ਸਾਰੀਆਂ ਮੁਬਾਰਕਾਂ। ਨੌਜਵਾਨ ਸਰਪੰਚ ਨੇ, ਅੱਛਾ ਕੰਮ ਕਰ ਰਹੇ।
ਜੀ ਮੈਮ, ਇੱਕ ਸਮੱਸਿਆ ਇਹਨਾਂ ਦੀ ਵਿੱਚ ਆਈ ਹੈ ਹਸਪੀਟਲ ਦੀ ਜਾਂ ਡਿਸਪੈਂਸਰੀ ਦੀ, ਕਿਉਂਕਿ ਕੁਰਾਲੀ ਦੇ ਵਿੱਚ ਬਹੁਤ ਸਾਰਾ ਮਰੀਜ਼ ਹੋ ਜਾਂਦਾ ਹੈ, ਬਹੁਤ ਸਾਰੇ ਜਿਹੜੇ ਪਿੰਡ ਨੇ ਉਸੇ ਤੇ ਡਿਪੈਂਡ ਨੇ, ਤੇ ਇੱਥੇ ਹੈ ਅੱਗੇ ਪਲੈਨਿੰਗ ਕੋਈ ਹਸਪੀਟਲ ਦੀ?
ਜ਼ਰੂਰ ਜੀ, ਹਸਪੀਟਲ ਤਾਂ ਨਹੀਂ, ਖੈਰ ਅਸੀਂ ਇੱਥੇ ਕਲੀਨਿਕ ਜ਼ਰੂਰ ਬਣਾਵਾਂਗੇ, ਜਾਂ ਤੇ ਡਿਸਪੈਂਸਰੀ ਹੋ ਜਾਣੀ ਹੈ ਜਾਂ ਆਮ ਆਦਮੀ ਕਲੀਨਿਕ ਹੋ ਜਾਣਾ, ਕਿਉਂਕਿ ਪਿੰਡ ਦੀ ਜ਼ਰੂਰਤ ਓਨੀ ਹੁੰਦੀ ਹੈ, ਨਾਲ ਸ਼ਹਿਰ ਲੱਗਦੇ 'ਚ ਹੀ ਹਸਪਤਾਲ ਬਣਾਇਆ ਜਾਂਦਾ ਹੈ। ਹਾਂ, ਕਦੀ ਕੋਈ ਸਕੀਮ ਆਉਂਦੀ ਹੈ ਕਿ ਕਈ ਪਿੰਡਾਂ ਨੂੰ ਮਿਲ ਕੇ ਇੱਕ ਪਾਸੇ ਹਸਪਤਾਲ ਬਣਾਇਆ ਜਾ ਸਕਦਾ, ਤਾਂ ਉਹ ਵੀ ਜ਼ਰੂਰ ਕਰ ਦਾਂਗੇ।
ਜੀ ਜੀ। ਇੱਕ ਸਮੱਸਿਆ ਆਈ ਹੈ ਜੀ ਵੀ ਸੜਕਾਂ ਦੀ, ਉਹਦੇ ਵਾਸਤੇ ਅੱਗੇ ਕੀ ਪਲੈਨਿੰਗ?
ਸੜਕਾਂ ਜੀ ਲਗਭਗ ਸਾਰੀਆਂ ਪਾਸ ਹੋ ਗਈਆਂ ਆਪਣੀਆਂ, ਜਿੰਨੀਆਂ ਰਿਪੇਅਰਿੰਗ ਵਾਲੀਆਂ ਸੀ ਖਰੜ ਦੀਆਂ 200 ਦੇ ਤਕਰੀਬਨ ਸੜਕਾਂ, ਉਹ ਵੀ ਪਾਸ ਹੋ ਗਈਆਂ ਨੇ। ਜਿੰਨੀਆਂ ਵੱਡੀਆਂ ਲਿੰਕ ਰੋਡਸ ਨੇ, ਉਹ ਵੀ ਮੰਡੀ ਬੋਰਡ ਨੇ ਉਹਦੇ ਪੈਸੇ ਆ ਜਿਹੜੇ ਮਨਜ਼ੂਰ ਕਰ ਲਏ ਆ। ਜਲਦੀ ਜਿਹੜੀ ਮੈਂ ਡਿਟੇਲ ਦੇ ਵਿੱਚ ਇਹਦੀ ਖੁਸ਼ਖਬਰੀ ਹੈ ਉਹ ਦੇਵਾਂਗੀ।
ਆਮ ਆਦਮੀ ਪਾਰਟੀ ਜਿਹੜੀ ਹੈ ਜੀ, ਉਹ ਨਸ਼ਿਆਂ ਵਿਰੁੱਧ ਹੋਈ ਹੋਈ ਹੈ, ਯੁੱਧ ਨਸ਼ਾ ਵਿਰੁੱਧ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਹੈ, ਤੇ ਆਪਣੀ ਅੱਗੇ ਪਲੈਨਿੰਗ ਜਿਹੜੀ ਨਸ਼ਿਆਂ ਦੀ ਹੈ ਤੁਹਾਨੂੰ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਆਪਾਂ ਤਾਂ ਖਰੜ ਇਲਾਕੇ ਦੇ ਵਿੱਚ ਬੈਠੇ ਹਾਂ, ਕਿੰਨੇ ਕੁ ਜਿਹੜੇ ਆਇਡੈਂਟੀਫਾਈ ਹੋਏ ਨੇ ਜਿਹੜੇ ਨਸ਼ਿਆਂ ਨੂੰ ਵੇਚਦੇ ਨੇ ਜਾਂ ਕਰਦੇ ਨੇ?
ਦੇਖੋ, ਸਾਰੇ ਪੰਜਾਬ 'ਚ ਹੀ ਲੰਬੇ ਸਮੇਂ ਤੋਂ ਜਿਹੜੇ ਨਸ਼ੇ ਦੇ ਸੌਦਾਗਰ, ਇਹਨਾਂ ਨੇ ਜੜ੍ਹਾਂ ਆਪਣੀਆਂ ਲੰਬੀਆਂ ਕੀਤੀਆਂ ਹੋਈਆਂ ਸੀ ਤੇ ਚਾਹੇ ਸਪਲਾਈ ਉੱਪਰੋਂ ਜਿੱਥੇ ਵੀ ਹੁੰਦੀ ਹੈ, ਵੇਚਣ ਵਾਲੇ ਇੱਥੇ ਹੀ ਬੈਠੇ ਅੰਦਰ ਹੀ।
ਜੀ ਜੀ।
ਸੋ ਜਿਨ੍ਹਾਂ ਨੇ ਵੀ ਨਸ਼ਾ ਮਾਵਾਂ ਦੇ ਪੁੱਤਾਂ ਨੂੰ, ਨੌਜਵਾਨਾਂ ਨੂੰ ਛੋਟੀ ਛੋਟੀ ਉਮਰ 'ਚ, ਇੱਥੋਂ ਤੱਕ ਕਿ 14 14, 15 15 ਸਾਲ ਦੇ ਬੱਚੇ ਵੀ ਚਿੱਟੇ ਤੇ ਲਾਤੇ। ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤੇ ਨੇ, ਆਪਣੇ ਮਹਿਲ ਮੁਨਾਰੇ ਬਣਾਏ ਨੇ ਲੋਕਾਂ ਦੇ ਘਰ ਖਰਾਬ ਕਰਕੇ, ਲੋਕਾਂ ਦੇ ਘਰ ਉਜਾੜ ਕੇ, ਤੇ ਉਹਨਾਂ ਦੇ ਘਰ ਤਾਂ ਸਾਡੀ ਸਰਕਾਰ ਨੇ ਨਹੀਂ ਰਹਿਣ ਦੇਣੇ। ਇਹਦੇ ਨਾਲ ਜ਼ਰੂਰ ਜਿਹੜਾ ਇੱਕ ਡਰ ਤੇ ਪੈਦਾ ਹੁੰਦਾ ਹੀ ਹੈ।
ਜੀ।
ਤੇ ਕਿਉਂਕਿ ਜੇ ਔਰਤਾਂ ਵੀ ਵਿੱਚ ਦੇਖਿਆ ਵੀ ਔਰਤਾਂ ਬੜੇ ਫਖਰ ਨਾਲ ਕਹਿ ਰਹੀਆਂ ਵੀ ਅਸੀਂ ਕਿਹੜਾ ਅੱਜ ਦੇ ਵੇਚਦੇ ਹਾਂ, ਅਸੀਂ ਤਾਂ ਪੁਰਾਣੇ ਵੇਚਦੇ ਹਾਂ। ਤੇ ਇਹ ਬਹੁਤ ਬੁਰੀ ਗੱਲ ਹੈ, ਕਿਉਂਕਿ ਔਰਤਾਂ ਜਦੋਂ ਬੱਚਿਆਂ ਨੂੰ ਡਾਂਟਣ ਤਾਂ ਬੱਚੇ ਸਿੱਧੇ ਪਾਸੇ ਲੱਗਦੇ ਹੀ ਹੈ। ਜੇ ਔਰਤਾਂ ਵੀ ਨਾਲ ਰਲੀਆਂ ਹੋਈਆਂ ਨੇ ਤੇ ਫਿਰ ਹੁਣ ਜਦੋਂ ਘਰਾਂ ਦਾ ਨੁਕਸਾਨ ਹੁੰਦਾ ਤਾਂ ਸਾਰੀਆਂ ਮਾਵਾਂ ਝਿੜਕਣਗੀਆਂ ਤਾਂ ਸਹੀ ਵੀ, ਪਹਿਲਾਂ ਤਾਂ ਕਰਨ ਤੋਂ ਝਿੜਕਣਗੀਆਂ ਵੀ ਕਰਨਾ ਨਹੀਂ, ਤੇ ਫਿਰ ਤੁਸੀਂ ਇਸ ਗਲਤ ਰਾਹ ਤੇ ਪੈਣਾ ਨਹੀਂ। ਤੇ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਜਿਹੜਾ ਵਧੀਆ ਉਪਰਾਲਾ ਜਿਹੜਾ ਸਹੀ ਟਾਈਮ ਕਰ ਦਿੱਤਾ ਗਿਆ।
ਜਿਵੇਂ ਜਿਹੜੇ ਵਿਰੋਧੀ ਨੇ ਜੀ, ਉਹ ਐਂ ਵੀ ਕਹਿੰਦੇ ਨੇ ਕਿ ਵੀ ਜਿਹੜੇ ਛੋਟੀ ਲੈਵਲ ਦੇ ਨੇ ਡਰੱਗਸ ਵੇਚਦੇ ਨੇ, ਉਹਨਾਂ ਨੂੰ ਫੜਿਆ ਜਾਂਦਾ, ਜਿਹੜੇ ਇਹਨਾਂ ਨੂੰ ਸਪੋਰਟ। ਹੁਣ ਦੇਖੋ, ਤੁਸੀਂ ਕਿਹਾ ਵੀ ਛਾਤੀ ਤੇ ਹੱਥ ਮਾਰ ਕੇ ਬੀਬੀਆਂ ਕਹਿੰਦੀਆਂ ਨੇ ਅਸੀਂ ਵੇਚਣਾ ਹੈ, ਤੇ ਉਹਨਾਂ ਨੂੰ ਕਿਸੇ ਦੀ ਸਪੋਰਟ ਤਾਂ ਹੈ ਨਾ, ਉਹ ਕਿਉਂ ਨਹੀਂ ਫੜੇ ਜਾ ਰਹੇ?
ਤੇ ਜਦੋਂ ਜਿਹੜੇ ਵੇਚਣ ਵਾਲੇ ਉਹੀ ਖਤਮ ਹੋ ਜਾਣਗੇ ਤੇ ਜਿਹੜੇ ਉੱਪਰੋਂ ਸਪਲਾਈ ਕਰਦੇ ਉਹ ਕਿਹਨੂੰ ਦੇਣਗੇ?
ਜੀ।
ਜਦੋਂ ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ ਦੇ ਵਿੱਚ ਕਿਸੇ ਨੇ ਕਹਿਣਾ ਹੀ ਨਹੀਂ ਵੀ ਅਸੀਂ ਤਾਂ ਵੇਚਣਾ ਨਹੀਂ, ਵੀ ਸਾਡਾ ਤਾਂ ਸਰਕਾਰ ਘਰ ਢਾਹ ਜੂਗੀ, ਤੇ ਉਹ ਵੇਚਣ ਵਾਲੇ ਵੇਚਣਗੇ ਕਿਹਨੂੰ?
ਜੀ। ਜੀ। ਠੀਕ।
ਖਰੀਦਣ ਵਾਲੇ ਨਹੀਂ ਜਦੋਂ ਕੋਈ ਬਚਣਾ ਹੈ, ਵੇਚਣ ਵਾਲੇ ਆਪੇ ਹੀ ਖਤਮ ਹੋ ਜਾਣਗੇ, ਖਰੀਦਣ ਵਾਲਿਆਂ ਨੂੰ ਖਤਮ ਕਰੋ।
ਹੁਣ ਅਕਾਲ ਤਖਤ ਦਾ ਵੀ ਇੱਕ ਰੌਲਾ ਪਿਆ ਹੋਇਆ ਜੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਇੱਕ ਧਾਰਮਿਕ ਮਸਲਾ ਹੈ, ਇਹਨਾਂ ਦੀ ਆਪਸ ਸਾਰਾ ਜਿਹੜਾ ਤਾਣਾ ਬਾਣਾ ਇਸ ਮਸਲੇ ਤੇ ਸਿਆਸਤ ਤੇ ਨਹੀਂ ਹੋਣੀ ਚਾਹੀਦੀ। ਇਹ ਸਾਡੀ ਧਾਰਮਿਕ ਆਸਥਾ ਦੇ ਨਾਲ, ਲੋਕਾਂ ਦੀ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਹੈ।
ਜੀ।
ਤੇ ਬਟ ਅਫਸੋਸ ਹੈ ਕਿ ਇਹਨਾਂ ਮੁੱਦਿਆਂ
ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜਿਹੜਾ ਹੁਕਮਨਾਮਾ ਜਾਰੀ ਹੁੰਦਾ ਹੈ ਉਹ ਗਲਿਆਰੇ ਦੇ ਅੰਦਰ ਤੱਕ ਹੀ ਹੁੰਦਾ ਹੈ, ਬਾਹਰ ਪਬਲਿਕ ਦੇ ਵਿੱਚ ਨਹੀਂ ਲਾਗੂ ਹੁੰਦਾ। ਉਹਦੇ ਬਾਰੇ ਤੁਸੀਂ ਕੀ ਸੋਚਦੇ?
ਦੇਖੋ, ਮੈਂ ਤੁਹਾਨੂੰ ਕਿਹਾ ਕਿ ਇਹ ਸਾਰੀਆਂ ਧਾਰਮਿਕ ਮਸਲੇ ਨੇ, ਜਨਤਾ ਦਾ ਦਿਮਾਗ ਹੈ ਜਿਹੜਾ ਉਹ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਸਾਡੇ ਇਸ SGPC ਦਾ ਮੇਨ ਕੰਮ, ਜੇ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਮੇਨ ਕੰਮ ਹੈਗਾ ਲੋਕਾਂ ਨੂੰ ਗੁਰਮਤਿ ਦੇ ਨਾਲ, ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਜੋੜਨਾ। ਵੱਧ ਤੋਂ ਵੱਧ ਇਹੋ ਜਿਹੇ ਸਕੂਲ ਖੋਲ੍ਹਣੇ ਜਿਹਦੇ ਨਾਲ ਗੁਰਬਾਣੀ ਦਾ ਪ੍ਰਚਾਰ ਹੋ ਸਕੇ। ਸਿਆਸਤ ਨੂੰ ਛੱਡ ਕੇ ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ, ਉਹ ਅਨਹਦ ਨਾਦ ਨਾਲ ਜੋੜਨ ਦੀ ਕਿਰਪਾ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿੰਨਾ ਪੈਸਾ ਲੋਕ ਦਿੰਦੇ ਨੇ, ਚਾਹੇ ਉਹ ਸ਼੍ਰੀ ਹਰਿਮੰਦਰ ਸਾਹਿਬ ਹੈ, ਉਸ ਪੈਸੇ ਨੂੰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਪਬਲਿਕ ਤੇ ਵਾਪਸ ਅੱਛੇ ਤਰੀਕੇ ਨਾਲ ਗੁਰਮਤਿ ਦੇ ਨਾਲ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਉਣ ਲਈ, ਸੱਚਖੰਡ ਦੇ ਰਾਹ ਤੇ ਪਾਉਣ ਲਈ ਵਰਤਿਆ ਜਾ ਸਕਦਾ। ਸਿਆਸਤ ਵਾਲੇ ਪੱਖ ਤੋਂ ਦੂਰ ਰਹਿਣਾ ਚਾਹੀਦਾ ਹੈ।
ਇਸ ਜਗ੍ਹਾ ਤੇ ਬੈਠ ਕੇ ਕੁਰਸੀ ਦੀ ਸੱਤਾ ਦੀ ਭੁੱਖ ਨਹੀਂ ਹੋਣੀ ਚਾਹੀਦੀ, ਗੁਰੂ ਦਾ ਗਿਆਨ ਵੰਡਣ ਦੀ ਭੁੱਖ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ।
ਤੁਹਾਡੇ ਪਿੰਡ ਦੇ ਵਿੱਚ ਉਦਘਾਟਨ ਕਰਕੇ ਗਏ ਆ ਗਰਾਊਂਡ ਦਾ। ਹਾਂਜੀ।
ਨਹੀਂ, ਬਹੁਤ ਵਧੀਆ ਕੰਮ ਹੈ ਜੀ ਇਹ। ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਸਾਰੇ ਆਪਣਾ ਸੈਰ ਸੁਰ ਕਰੂੰਗੇ, ਵਧੀਆ ਤਰੀਕੇ ਨਾਲ ਦੌੜ ਦੌੜ ਭੱਜੂਗੇ। ਨਹੀਂ ਸਾਨੂੰ ਕੁਰਾਲੀ ਜਾਣਾ ਪੈਂਦਾ ਬੜੇ ਗਰਾਊਂਡ ਵਿੱਚ। ਇਹ ਬਹੁਤ ਵਧੀਆ ਉਪਰਾਲਾ ਉਹਨਾਂ ਦਾ।
ਠੀਕ ਹੈ, ਧੰਨਵਾਦ।